ਵੈਸਟ ਬੰਗਾਲ ਦਾ ਬਾਰਡਰ ਕ੍ਰਾਸ ਕੀਤਾ, ਉੱਥੇ ਐਂਟਰੀ ਕਰਾਈ ਆ, ਫਿਰ ਉਹਨਾਂ ਨੇ ਸਾਡਾ ਸਾਰਾ ਸਮਾਨ ਖੁਲ੍ਹਾਇਆ। ਹੁਣ ਪੰਦਰਾਂ ਮਿੰਟ ਸਾਡੇ ਸਮਾਨ ਦਾ ਖੋਲ੍ਹ ਕੇ ਚੈਕਿੰਗ ਕੀਤੀ, ਕਿਉਂਕਿ ਉਹਨਾਂ ਕੋਲ ਕੋਈ
ਆਪਾਂ ਆ ਗਏ ਆ ਦਾਰਜਲਿੰਗ ਨੂੰ ਲੈ ਕੇ। ਥੋੜਾ ਜਿਹਾ ਅਪਡੇਟ ਦੇ ਦਈਏ ਵੀ ਦਾਰਜਲਿੰਗ ਦਾ ਪ੍ਰੋਗਰਾਮ cancel ਕਰਤਾ, ਕਿਉਂਕਿ ਹੁਣ ਕੌਫੀ ਪੀਣ ਲੱਗਿਆ, ਬਹੁਤ ਜ਼ਿਆਦਾ ਨੀਂਦ ਆ ਰਹੀ ਸੀ ਤੇ
ਸੋਚ ਸੋਚ ਕੇ ਡਰ ਲੱਗੀ ਜਾਂਦਾ ਵੀ ਪੰਜਾਬ 'ਚ ਕੀ ਮਾਹੌਲ ਆ ਗਰਮੀ ਦਾ। ਓਏ ਹੋਏ ਹੋਏ, ਕਿਉਂਕਿ ਜਦੋਂ ਤੱਕ ਮੈਂ ਜਾਊਂਗਾ ਉਦੋਂ ਤੱਕ ਤਾਂ ਸਿਖਰਾਂ ਤੇ ਹੋ ਜਾਊਗਾ ਕੰਮ।
ਆਹ ਚੀਜ਼ ਦੀ ਮੈਂ ਗੱਲ ਕਰਦਾ ਸੀ, ਇੰਟਰਕਮ, ਇਹ ਆਪਾਂ ਲਵਾਇਆ ਤੇ ਇਹਦਾ ਖਰਚਾ ਹੈਗਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜੇ ਹਾਂ ਜੀ ਪਦਮਚਿੰਨ ਜਗ੍ਹਾ ਦਾ ਨਾਮ ਆ, ਜਿਹੜਾ ਜ਼ੁਲੂਕ ਵਾਲਾ ਸਿਲਕ ਰੂਟ ਆਪਾਂ ਦੇਖਣਾ ਸੀ। ਬਹੁਤ ਸੋਹਣਾ ਐ ਬੈਂਡ ਬਣੇ ਹੋਏ ਨੇ ਉਹਦੇ ਵਿਚਾਲੇ, ਠੀਕ ਆ, ਤੇ ਬਹੁਤ ਸੋਹਣੀ ਚੀਜ਼ ਆ ਉਹ, ਬਹੁਤ ਸੋਹਣਾ ਉਹਦਾ ਵਿਊ ਦਿਖਦਾ। ਪਰ ਕੱਲ੍ਹ ਤੁਸੀਂ ਦੇਖਿਆ ਹੋਣਾ ਵੀ ਫੌਗ ਇੰਨੀ ਜ਼ਿਆਦਾ ਸੀ, ਪੰਜਾਹ ਮੀਟਰ ਤੱਕ ਵੀ ਬੰਦਾ ਨਹੀਂ ਦਿਖਦਾ ਸੀ, ਹੈ ਨਾ। ਤਾਂ ਕਰਕੇ ਇੱਕ ਅੱਧੀਆਂ ਜਿਹੜੀਆਂ ਦੋ ਕੁ ਸੜਕਾਂ ਦਿਖਦੀਆਂ ਸੀ ਉਹ ਦੇਖ ਲਈਆਂ, ਬਾਕੀ ਸਾਰਾ ਰਹਿ ਗਿਆ ਉਹ, ਕਿਉਂਕਿ ਮੌਸਮ ਦਾ ਇੱਥੇ ਕੋਈ ਨਹੀਂ ਭਰੋਸਾ। ਕੱਲ੍ਹ ਆਪਾਂ ਨਾਥੂਲਾ ਜਾ ਕੇ ਆਏ ਹਾਂ ਅਤੇ ਪਰਸੋਂ, ਅਤੇ ਜਿਹੜਾ ਆਪਾਂ ਤੁਹਾਨੂੰ ਪਰਮਿਟ ਦਿਖਾਇਆ ਸੀ, ਜਿਹੜਾ ਇੱਧਰਲੇ ਪਾਸੇ ਬਣਦਾ, ਜਿਹੜਾ ਯੈਲੋ ਕਲਰ ਦਾ ਪਰਮਿਟ ਆ ਨਾ, ਉਹ ਤੁਹਾਡਾ ਜਦੋਂ ਤੁਸੀਂ ਨਾਥੂਲਾ ਜਾਓਗੇ ਤਾਂ ਉਹ ਯੈਲੋ ਪਰਮਿਟ ਤੁਹਾਡਾ ਉਹ ਆਪਦੇ ਕੋਲ ਫੜ ਕੇ ਰੱਖ ਲੈਂਦੇ ਨੇ, ਕਿਉਂਕਿ ਨਾਥੂਲਾ ਦੇ ਵਿੱਚ ਚਾਈਨਾ ਬਾਰਡਰ ਦੇਖਣਾ ਐਵੇਂ ਦਾ, ਜਿਵੇਂ ਹੁਣ ਮੈਂ ਖੜ੍ਹਾ ਅਤੇ ਜਿਹੜੀ ਆ ਚੰਗਾਠ ਲੱਗੀ ਹੈ ਨਾ, ਇਹ ਚਾਈਨਾ ਬਾਰਡਰ ਐਂ ਆ ਉੱਥੇ, ਠੀਕ ਆ, ਐਗਜ਼ੈਕਟ। ਉੱਥੇ ਇਹਨਾਂ ਦੀ ਆਰਮੀ ਐਂ ਖੜ੍ਹੀ ਆ ਆਹਮਣੇ ਸਾਹਮਣੇ, ਦਸ ਮੀਟਰ ਦਾ ਗੈਪ ਵੀ ਨਹੀਂ ਹੈਗਾ। ਉਹਨਾਂ ਦੇ ਬੰਕਰ, ਉਹਨਾਂ ਦੇ ਆਫਿਸ ਬਣੇ ਹੋਏ ਨੇ, ਆਫਿਸ ਦੇ ਵਿੱਚ ਉਹਨਾਂ ਦੇ ਐਂ ਸ਼ੀਸ਼ੇ ਲੱਗੇ ਹੋਏ ਨੇ ਕਾਲੇ ਰੰਗ ਦੇ, ਅੰਦਰੋਂ ਬਾਹਰ ਦਿਖਦਾ ਪਰ ਬਾਹਰੋਂ ਅੰਦਰ ਨਹੀਂ ਆਪਾਂ ਦੇਖ ਸਕਦੇ ਸੀ, ਉਹ ਆਪਣੇ 'ਤੇ ਨਿਗਾਹ ਰੱਖ ਰਹੇ ਸੀ। ਅਤੇ ਇਹ ਸੀ ਨਾਥੂਲਾ ਪਾਸ ਦਾ ਮਾਹੌਲ। ਆਕਸੀਜਨ ਆਕਸੂਜਨਾਂ ਲੋਕਾਂ ਦੀਆਂ ਘਟਦੀਆਂ ਰਹੀਆਂ। ਜਵਾਕਾਂ ਦੇ ਨਾਲ ਇੰਨੇ ਉੱਚੇ ਹਾਈ ਐਲਟੀਟਿਊਡ 'ਤੇ ਨਾ ਆਇਆ ਕਰੋ। ਜੇ ਤੁਹਾਡੇ ਜਵਾਕ ਗੇਮ ਕਰਦੇ ਨੇ, ਸਪੋਰਟਸਮੈਨ ਨੇ, ਦਸ ਬਾਰਾਂ ਸਾਲ ਦੇ ਜਵਾਕ ਨੇ, ਉਹ ਵਧੀਆ ਇੱਥੇ ਕਰ ਜਾਣਗੇ, ਪਰ ਜਿਹੜੇ ਪੰਜ ਪੰਜ ਛੇ ਛੇ ਸਾਲਾਂ ਦੇ ਜਵਾਕ ਨੇ ਨਾ, ਉਹਨਾਂ ਦਾ ਇਮਿਊਨਿਟੀ ਸਿਸਟਮ ਬਹੁਤ ਵੀਕ ਹੁੰਦਾ। ਇੱਥੇ ਵੱਡੇ ਵੱਡਿਆਂ ਦੀ ਘੁੱਗੀ ਚਿੱਤ ਹੋਈ ਪਈ ਸੀ ਕੱਲ੍ਹ, ਹੈ ਨਾ। ਅਤੇ ਫਿਰ ਮੈਂ ਉਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਲੈ ਕੇ ਗਰੇਜ਼ ਕਰੀਏ, ਇਹ ਚੀਜ਼ਾਂ ਦੇਖਣ ਨੂੰ ਸੋਹਣੀਆਂ ਲੱਗਦੀਆਂ ਨੇ, ਆਕਸੀਜਨ ਘਟਣ ਦੀ ਪ੍ਰੋਬਲਮ ਰਹਿੰਦੀ ਆ ਅਤੇ ਕਈ ਜਵਾਕ ਕੱਢ ਵੀ ਜਾਂਦੇ ਨੇ, ਕਈਆਂ ਦਾ ਮਾੜਾ ਜਿਹਾ ਮਤਲਬ ਵੀ ਪ੍ਰੋਬਲਮ ਆ ਵੀ ਜਾਂਦੀ ਆ। ਵੀ ਤੁਸੀਂ ਕਦੇ ਹਾਈ ਐਲਟੀਟਿਊਡ 'ਤੇ ਜਾਂਦੇ ਹੋ ਤਾਂ ਜਵਾਕਾਂ ਦਾ ਇੰਤਜ਼ਾਮ ਜਾਂ ਆਕਸੀਜਨ ਸਿਲੰਡਰ ਹੋ ਗਿਆ ਮਾੜਾ ਮੋਟਾ ਕੈਨ, ਜਾਂ ਮੁਸ਼ਕ ਕਪੂਰ ਹੋ ਗਈ, ਜਿਹੜੀਆਂ ਚੀਜ਼ਾਂ ਹੋ ਗਈਆਂ, ਉਹਨੂੰ ਨਾਲ ਲੈ ਕੇ ਜਾਣ ਦੀ ਕੋਸ਼ਿਸ਼ ਕਰੀਏ ਅਤੇ ਘੱਟ ਰੋਟੀ ਖਾਈਏ ਨਾਲੇ, ਕਿਉਂਕਿ ਆਕਸੀਜਨ ਘੱਟ ਹੁੰਦੀ ਹੈ। ਜੇ ਰੋਟੀ ਜ਼ਿਆਦਾ ਖਾ ਲਈਏ ਤਾਂ ਉਹਨੂੰ ਪਚਣ ਵਾਸਤੇ ਵੀ ਆਕਸੀਜਨ ਦੀ ਲੋੜ ਹੁੰਦੀ ਹੈ। ਆਕਸੀਜਨ ਉੱਥੇ ਪਹਿਲੀ ਘੱਟ ਨਹੀਂ ਹੈਗੀ, ਮੁੜ ਕੇ ਫਿਰ ਉਲਟੀਆਂ ਆਉਂਦੀਆਂ ਨੇ ਉਹ ਚੀਜ਼ ਨੂੰ ਲੈ ਕੇ। ਅੱਜ ਦਾ ਆਪਣਾ ਸਫ਼ਰ ਹੈਗਾ ਸੀ ਜੀ ਦਾਰਜਲਿੰਗ ਵੱਲ ਦਾ, ਅਤੇ ਦਾਰਜਲਿੰਗ ਦੇ ਵਿੱਚ ਹੁਣੇ ਹੁਣੇ ਆਪਣੇ ਡਰਾਈਵਰਾਂ ਦੇ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਉੱਧਰਲੇ ਪਾਸੇ ਜਾਮ ਲੱਗਿਆ ਹੋਇਆ ਅਤੇ ਸਾਰੀਆਂ ਸੜਕਾਂ ਬੰਦ ਕੀਤੀਆਂ ਹੋਈਆਂ ਨੇ, ਅਤੇ ਜਿੱਧਰਲੇ ਪਾਸਿਓਂ ਆਪਾਂ ਉੱਦੇ ਆਏ ਹਾਂ ਲਾਵਾ ਹੋ ਕੇ, ਉਸੇ ਰੂਟ ਤੋਂ ਆਪਾਂ ਨੂੰ ਵਾਪਸ ਜਾਣਾ ਪੈਣਾ। ਅਤੇ ਜਿਵੇਂ ਦਾ ਵੀ ਸਫ਼ਰ ਰਹੂਗਾ, ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਤੇ ਕੀ ਕੁਝ ਦੇਖਣ ਵਾਲਾ ਉਹ ਵੀ ਤੁਹਾਨੂੰ ਦੱਸਾਂਗੇ। ਤੇ ਫਿਲਹਾਲ ਮੇਰੇ ਵੱਲੋਂ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਪਲੈਨਿੰਗ ਨਹੀਂ ਹੈਗੀ, ਜਿਵੇਂ ਦਾ ਵੀ ਹੋਊ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਕਮੈਂਟ ਲਾਈਕ ਕਰਦੇ ਰਿਹਾ ਕਰੋ। ਤੇ ਜਿੰਨੇ ਜਿੰਨੇ ਉੱਚੇ ਉੱਚੇ ਪਹਾੜਾਂ ਨਾਲ ਆਪਾਂ ਮੱਥਾ ਲਾਉਣਾ ਸੀ, ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਫੁੱਟ ਤੱਕ ਸਾਰਿਆਂ ਨਾਲ ਲਾ ਲਿਆ ਇੱਧਰਲੇ ਪਾਸੇ। ਤੇ ਹੁਣ ਆਪਣਾ ਪਹਾੜ 'ਤੇ ਕਿਸੇ ਹਾਈ ਐਲਟੀਟਿਊਡ ਵਾਲੇ ਪਹਾੜ 'ਤੇ ਚੜ੍ਹਨ ਦਾ ਆਪਣਾ ਕੋਈ ਇਰਾਦਾ ਨਹੀਂ ਹੈਗਾ ਤੇ ਨਾ ਹੀ ਕੋਈ ਰਾਹ ਦੇ ਵਿੱਚ ਹੁਣ ਆਊਗਾ। ਠੀਕ ਹੈ ਜੀ, ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ ਪਹਾੜੀਆਂ ਜਿਹੀਆਂ ਆਉਣਗੀਆਂ, ਉਹ ਤੁਹਾਨੂੰ ਪਤਾ ਹੀ ਆ। ਬਸ ਤੁਸੀਂ ਕਮੈਂਟ ਕਰ ਦੇਣਾ, ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰਦੇ ਰਿਹਾ ਕਰੋ। ਠੀਕ ਹੈ ਜੀ, ਇਹ ਸੀ ਜੀ ਕੱਲ੍ਹ ਆਪਣਾ ਕਮਰਾ। ਇੱਧਰਲੇ ਪਾਸੇ ਮੈਂ ਪਿਆ ਸੀ, ਇੱਧਰ ਵਾਲੇ ਪਾਸੇ ਬੰਗਾਲ ਟਾਈਗਰ ਪਏ ਸੀ ਤੇ ਸਾਰਾ ਸਮਾਨ ਮੋਟਰਸਾਈਕਲਾਂ 'ਤੇ ਬੰਨ੍ਹਤਾ ਤੇ ਨਿੱਕ ਸੁੱਖ ਜਿਹਾ ਰਹਿ ਗਿਆ ਕੈਮਰੇ ਕੂਮਰੇ ਵਾਲਾ। ਤੇ ਇਹ ਆਪਣੇ ਹੋਟਲ ਤੋਂ ਬਾਹਰ ਦਾ ਵਿਊ ਆ। ਧੁੱਪ ਬਹੁਤ ਚੰਗੀ ਲੱਗੀ ਹੋਈ ਆ। ਜਿੰਨੇ ਕੁ ਮੀਂਹ ਪੈਣੇ ਸੀ ਜਾਂ ਜਿੰਨੇ ਕੁ ਮੀਂਹਾਂ ਵਿੱਚ ਦੀ ਆਪਾਂ ਲੰਘਣਾ ਸੀ, ਮੈਨੂੰ ਲੱਗਦਾ ਲਗਭਗ ਆਪਾਂ ਲੰਘ ਗਏ ਆ ਤੇ ਹੁਣ ਸ਼ਾਇਦ ਹੀ ਸੰਭਾਵਨਾ ਹੋਵੇ ਮੀਂਹ ਪੈਣ ਦੀ। ਇੱਥੋਂ ਦਸ ਬਾਰਾਂ ਪੌੜੀਆਂ ਚੜ੍ਹਨ ਤੋਂ ਬਾਅਦ ਉੱਥੇ ਆਪਣੇ ਮੋਟਰਸਾਈਕਲ ਖੜ੍ਹੇ ਨੇ, ਮੋਟਰਸਾਈਕਲਾਂ 'ਤੇ ਮੈਂ ਸਮਾਨ ਬੰਨ੍ਹਤਾ ਤੇ ਬੰਗਾਲ ਟਾਈਗਰ ਆਪਦਾ ਸਮਾਨ ਬੰਨ੍ਹ ਰਹੇ ਨੇ।
ਲਓ ਜੀ, ਹਾਂ ਠੀਕ ਹੈ, ਚਲੋ ਠੀਕ ਹੈ। ਸਵੇਰ ਦਾ ਟਾਈਮ ਹੋ ਗਿਆ ਜੀ ਦਸ ਵਜੇ ਦਾ। ਇੱਧਰ ਥੋੜ੍ਹੀ ਜਿਹੀ ਤਿੱਖੀ ਚੜ੍ਹਾਈ ਆ ਤੇ ਮਾਸਟਰ ਜੀ ਪੈਦਲ ਚੱਲ ਕੇ ਜਾ ਰਹੇ ਨੇ। ਇਹ ਹੋਟਲ ਦੇ ਆਪ ਯਹਾਂ ਕਾ ਦੇਖ ਰੇਖ ਯਹੀਂ ਆਪ ਹੀ ਕਰਤੇ ਹੋ? ਤੇ ਆਏ ਬਾਈ ਹੋਰੇ ਇੱਥੋਂ ਦੇ। ਆਪਕਾ ਨਾਮ ਕਿਆ ਥਾ ਇਸਕਾ? ਸਾਇਲੈਂਟ ਵੁੱਡ। ਠੀਕ ਹੈ, ਪਦਮ ਚਿੰਨ ਜਗ੍ਹਾ ਸੇ ਹੈ, ਹੈ ਨਾ? ਠੀਕ ਹੈ ਬਾਈ, ਆ ਇਹਨਾਂ ਦਾ ਬੋਰਡ ਲੱਗਿਆ ਹੋਇਆ ਤੇ ਕਦੇ ਇੱਥੇ ਆਏ ਤਾਂ ਜ਼ਰੂਰ ਰੁਕਿਓ। ਠੀਕ ਹੈ sir, okay sir, bye bye. ਸਿੱਧੀ ਚੜ੍ਹਾਈ ਹੈ ਇੱਥੋਂ, ਤਾਂ ਕਰਕੇ ਮਾਸਟਰ ਨੂੰ ਪਹਿਲਾਂ ਤੋਰ ਕੇ ਭੇਜਿਆ, ਕਿਉਂਕਿ ਉਹਨਾਂ ਦੇ ਮੋਟਰਸਾਈਕਲ ਦਾ ਨਾ ਸ਼ੋਕਰ ਟੁੱਟਿਆ ਹੋਇਆ। ਕੱਲ੍ਹ ਵੀ ਉਹਨਾਂ ਦਾ ਮੋਟਰਸਾਈਕਲ ਰਾਹ 'ਚ ਚੜ੍ਹਾਈ ਤੇ ਡਿੱਗ ਪਿਆ ਸੀ। ਮਾਸਟਰ ਜੀ, ਮਾਸਟਰ ਬੰਦਾ ਬੜਾ ਰੌਣਕੀ ਆ। ਆ ਜਾਓ। ਐ ਮੈਨੂੰ ਕੋਈ ਨਾ ਕੋਈ ਸਾਥੀ ਮਿਲ ਜਾਂਦਾ ਹੁੰਦਾ, ਵਧੀਆ ਇੰਜੋਏ ਕਰਨ ਨੂੰ, ਟਾਈਮ ਪਾਸ ਕਰਨ ਨੂੰ, ਤੇ ਚਿੱਤ ਲੱਗਿਆ ਰਹਿੰਦਾ। ਟੈਨਸ਼ਨ ਟੁਨਸ਼ਨ ਨਾ ਲਿਆ ਕਰੋ ਮੇਰੀ ਵੀ ਮੈਂ ਇਕੱਲਾ ਘੁੰਮਦਾ, ਬੰਦੇ ਆਪਣੇ ਕੋਲ ਵਾਧੂ। ਕਈ ਵਾਰ ਮੈਂ ਆਪ ਨਹੀਂ ਰਲਾਉਂਦਾ ਹੁੰਦਾ, ਕਿਉਂਕਿ ਮੈਨੂੰ ਐ ਹੁੰਦਾ ਵੀ ਚੱਲ ਛੇਤੀ ਕਿਸੇ ਤੇ ਯਕੀਨ ਵੀ ਨਹੀਂ ਕਰਨਾ ਚਾਹੀਦਾ, ਪਰ ਮੈਂ ਬੰਦੇ ਦਾ ਅੱਖ ਚਿਹਰਾ ਪੜ੍ਹ ਲੈਣਾ ਹੁੰਦਾ ਵੀ ਕਿਹੜੇ ਬੰਦੇ ਕਿਵੇਂ ਦੇ ਨੇ। ਜਿੰਨਾ ਤੱਕ ਹੁਣ ਤੱਕ ਰਹੇ ਆ ਠੀਕ ਠਾਕ ਸੀ ਬੰਦੇ। ਜਿਹੜਾ ਕੋਈ ਮਾੜੀ ਬੜੀ ਜਿਹੀ ਚਲਾਕੀ ਕਰੇ ਜਾਂ ਤਿੱਖੀਆਂ ਜਿਹੀਆਂ ਗੱਲਾਂ ਕਰੇ, ਮੈਨੂੰ ਲੱਗ ਜਾਂਦਾ ਪਤਾ ਵੀ ਇਹ ਬੰਦਾ ਤੇਜ਼ ਆ। ਇੱਧਰ ਬੀ ਆਰ ਓ ਵਾਲੇ ਲੱਗ ਜਾਂਦੇ ਨੇ ਬਾਈ ਤੜਕੇ ਹੀ।
ਐਤਕੀ ਇੱਕ ਟੀ-ਸ਼ਰਟ ਦੇ ਨਾਲ ਬਸ ਰਾਈਡਿੰਗ ਜੈਕਟ ਪਾਈ ਹੋਈ ਆ, ਕੋਈ ਕੱਪੜਾ ਲੀੜਾ ਨਹੀਂ ਪਾਇਆ। ਸਵੇਰੇ ਗਰਮੀ ਵਾਲੀ ਸੀ। ਚੈੱਕ ਪੋਸਟ ਆਈ ਆ, ਇਸ ਚੈੱਕ ਪੋਸਟ ਦਾ ਨਾਮ ਹੈਗਾ ਜੀ ਲਿੰਗਥਾਮ, ਤੇ ਇੱਥੇ ਪਰਮਿਟ ਚੈੱਕ ਹੁੰਦੇ ਨੇ। ਜਿਹੜਾ ਤੁਹਾਡੇ ਕੋਲ ਆਖਰੀ ਆਖਰੀ ਫਰਲਾ ਬਚਿਆ ਸੀ ਉਹ ਇਹਨਾਂ ਕੋਲ ਜਮ੍ਹਾਂ ਕਰਵਾਤਾ, ਪਰ ਜਿਹੜਾ ਆਪਣੇ ਕੋਲ ਪੀਲਾ ਪਰਮਿਟ ਸੀ ਟੂਰਿਜ਼ਮ ਵਾਲਾ ਉਹ ਮੰਗਦੇ ਸੀ। ਮੈਂ ਕਿਹਾ ਜੀ ਉਹ ਤਾਂ ਜਦੋਂ ਅਸੀਂ ਨਾਥੂਲਾ ਪਾਸ ਗਏ ਆ ਸਾਡੇ ਕੋਲ ਉੱਥੇ ਫੜ ਕੇ ਰੱਖ ਲਿਆ, ਤੇ ਉਹ ਤਾਂ ਸ਼ੁਕਰ ਕਰੋ ਮੈਨੇ ਫੋਟੋ ਖਿੱਚ ਕੇ ਰੱਖੀ ਹੋਈ ਆ ਫੋਨਾਂ ਦੇ ਵਿੱਚ। ਜਦੋਂ ਤੁਸੀਂ ਕੋਈ ਵੀ ਪਰਮਿਟ ਬਣਵਾ ਲੈਂਦੇ ਹੋ ਨਾ, ਤਾਂ ਕਈ ਵਾਰ ਆਪਾਂ ਨੂੰ ਆਈਡੀਆ ਨਹੀਂ ਹੁੰਦਾ ਵੀ ਕਿੰਨੀਆਂ ਚੈੱਕ ਪੋਸਟਾਂ ਆਉਣਗੀਆਂ ਅੱਗੇ, ਤਾਂ ਤੁਸੀਂ ਫੋਟੋ ਉਹਦੀ ਜ਼ਰੂਰ ਖਿੱਚ ਕੇ ਰੱਖਿਆ ਕਰੋ। ਆਹ ਇੱਥੇ ਆਪਾਂ ਮੋਟਰਸਾਈਕਲ ਖੜਾ ਕੀਤਾ ਸੀ, ਇਸ ਬਾਜ਼ਾਰ 'ਚ ਮਾੜਾ ਜਿਹਾ ਆਪਾਂ ਗੇੜਾ ਦਿੱਤਾ ਸੀ, ਤੇ ਉੱਥੇ ਸਪਨਾ ਟੂਰ ਐਂਡ ਟਰੈਵਲਸ ਆ, ਉਹਨਾਂ ਕੋਲੋਂ ਆਪਾਂ ਪਰਮਿਟ ਦਾ ਪੁੱਛਿਆ ਸੀ, ਤੇ ਉਹਨਾਂ ਨੇ ਮੈਨੂੰ ਕਿਹਾ ਸੀ ਇਕੱਲੇ ਨਾਥੂਲਾ ਪਾਸ ਵਾਸਤੇ ਸੋਲਾਂ ਸੌ ਰੁਪਈਆਂ ਦਾ। ਤਾਂ ਕਰਕੇ ਫਿਰ ਆਪਾਂ ਦਸ ਬਾਰਾਂ ਕਿਲੋਮੀਟਰ ਬੈਕ ਜਾ ਵੜੇ ਸੀ, ਨਹੀਂ ਆਪਾਂ ਇੱਧਰ ਦੀ ਜਾ ਕੇ ਨਾਥੂਲਾ ਘੁੰਮ ਕੇ ਪਰਾਂ ਦੀ ਪਰਾਂ ਦੀ ਆਉਣਾ ਸੀ। ਠੀਕ ਆ, ਤੇ ਹੁਣ ਆਪਾਂ ਉੱਧਰ ਦੀ ਘੁੰਮ ਕੇ ਇੱਧਰ ਦੀ ਆ ਗਏ। ਉਹ ਸੀ Sapna tour and travels, sorry Sikkim the border ਸੀ, ਉਹ ਆਪਾਂ ਕ੍ਰਾਸ ਕਰ ਲਿਆ। ਇਧਰਲੇ ਪਾਸੇ ਵੈਸਟ ਬੰਗਾਲ ਦਾ ਬਾਰਡਰ ਆ, ਤੇ ਇੱਥੇ ਐਂਟਰੀ ਕਰਾ ਕੇ ਆਪਾਂ ਅੰਦਰ ਜਾ ਵੜਾਂਗੇ। ਆਪਾਂ ਐਂਟਰੀ ਕਰਾਤੀ ਵੈਸਟ ਬੰਗਾਲ ਦੇ ਬਾਰਡਰ ਦੇ ਵਿੱਚ। ਹੁਣ ਚੱਲਦੇ ਆਪਾਂ ਲਾਵਾ ਵਾਲੇ ਪਾਸੇ ਨੂੰ, ਜਿੱਥੇ ਆਪਾਂ ਉੱਦੇ ਰੁਕੇ ਸੀ। ਜਦੋਂ ਵੈਸਟ ਬੰਗਾਲ ਦਾ ਬਾਰਡਰ ਕ੍ਰਾਸ ਕੀਤਾ, ਉੱਥੇ ਐਂਟਰੀ ਕਰਾਈ ਆ, ਫਿਰ ਉਹਨਾਂ ਨੇ ਸਾਡਾ ਸਾਰਾ ਸਮਾਨ ਖੁਲਾਇਆ। ਹੁਣ ਪੰਦਰਾਂ ਮਿੰਟ ਸਾਡੇ ਸਮਾਨ ਦਾ ਖੋਲ ਕੇ ਚੈਕਿੰਗ ਕੀਤੀ, ਕਿਉਂਕਿ ਉਹਨਾਂ ਕੋਲ ਕੋਈ ਦੂਜੀ ਮਸ਼ੀਨ ਤਾਂ ਹੈ ਨਹੀਂ ਸੀ ਸਕੈਨ ਕਰਨ ਵਾਲੀ, ਉਹਨਾਂ ਨੇ ਸਮਾਨ ਖੁਲਾਉਣਾ ਸੀ। ਸਮਾਨ ਖੋਲ ਕੇ ਚੈਕਿੰਗ ਕਰਕੇ ਫਿਰ ਜਾਣ ਦਿੱਤਾ। ਤੇ ਹੁਣ ਤੱਕ ਦੇ ਸਫ਼ਰ ਦੇ ਵਿੱਚ ਪੰਜਾਹ ਦਿਨ ਹੋ ਗਏ ਮੈਨੂੰ, ਬਾਕੀ ਮੈਂ ਕਾਊਂਟ ਕਰਨਾ ਛੱਡ ਤੇ ਕਿੰਨੇ ਦਿਨ ਹੋ ਗਏ, ਪੰਜਾਹ ਦਿਨਾਂ ਦੇ ਲਗਭਗ ਹੋ ਗਿਆ। ਤੇ ਆਪਣਾ ਸਮਾਨ ਅੱਜ ਪਹਿਲੀ ਵਾਰੀ ਖੋਲ ਕੇ ਇਹਨਾਂ ਨੇ ਚੈੱਕ ਕੀਤਾ, ਨਹੀਂ ਤਾਂ ਅਰੁਣਾਚਲ ਵਾਲੇ ਪਾਸੇ ਹੋਰ ਸਾਰੇ ਪਾਸੇ ਬਸ ਉੱਤੋਂ ਉੱਤੋਂ ਹੱਥ ਲਾ ਕੇ ਕਹਿੰਦੇ ਚਲੋ ਜਾ ਵੜੋ। ਅੱਜ ਕਹਿੰਦੇ ਬਾਈ ਖੋਲਣਾ ਤਾਂ ਪੜੇਗਾ।
हाँ जी, कैसे हो? कैसे हो सर?
ओ, आ गया, पहुंच गया।
हाँ आ गए बस, अभी वो दूसरे भी साथ वाले आ रहे हैं।
अच्छा। अच्छा, तो अकेले था ना उस टाइम तो?
तो उस टाइम अकेला था, वो रास्ते में मिल गए बस।
उधर गए है क्या?
हाँ, वो वेस्ट बंगाल के है।
अच्छा।
अच्छा, वेस्ट बंगाल में ही हूँ मैं अभी, मतलब वो किशनगंज वाली साइड से है, वहीं से।
अच्छा, किशनगंज वाला था इस साइड।
हाँ हाँ, वो अभी पीछे आ रहे हैं।
अच्छा।
ਖਾਣ ਤੋਂ ਚਾਹ ਤੇ ਸਮੋਸਾ ਛਕ ਲਿਆ, ਕਿਉਂਕਿ ਜਾਂਦੇ ਹੋਏ ਮੈਂ ਇੱਥੇ ਹੀ ਖੜਾ ਸੀ ਤੇ ਵਧੀਆ ਬਣਾਉਂਦੇ ਨੇ। ਹੁਣ ਉਹ ਮੁੰਡੇ ਬੰਗਾਲ ਵਾਲੇ ਮੂਹਰੇ ਨੇ। ਇੱਥੋਂ ਆਪਾਂ ਜਾਵਾਂਗੇ ਸਿਲੀਗੁੜੀ ਨੂੰ, ਸਿਲੀਗੁੜੀ ਹੈਗਾ ਇੱਥੋਂ ਨੱਬੇ ਕਿਲੋਮੀਟਰ ਦੇ ਨੇੜੇ ਤੇੜੇ ਤੇ ਸਾਢੇ ਕੁ ਤਿੰਨ ਘੰਟੇ ਦਿਖਾ ਰਿਹਾ। ਪਰ ਪਹਿਲਾਂ ਆਪਾਂ ਲਾਵਾ ਦੇ ਵਿੱਚ ਥੋੜ੍ਹਾ ਜਿਹਾ ਰੁਕਾਂਗੇ, ਘੰਟਾ ਡੇਢ ਲਗਾਤਾਰ ਮੋਟਰਸਾਈਕਲ ਚਲਾ ਕੇ ਫਿਰ ਆਪਾਂ ਰੈਸਟ ਕਰਾਂਗੇ। ਫਿਲਹਾਲ ਟਾਈਮ ਦੀ ਗੱਲ ਕਰੀਏ ਤਾਂ ਸਵਾ ਕੁ ਬਾਰਾਂ ਹੋ ਗਿਆ। ਆਉਣ ਵਾਲੀ ਨੇ ਪੰਜ ਚਾਰ ਦਿਨ ਹੀ ਰਹਿ ਗਏ ਤੇ ਟਰੱਕਾਂ ਟਰੁੱਕਾਂ ਦੀ ਚੈਕਿੰਗ ਵੱਡੇ ਲੈਵਲ ਤੇ ਚੱਲੀ ਜਾਂਦੀ ਆ। ਉਹ ਮੌਸਮ ਦੀ ਤਾਂ ਸਿਫਤ ਕਰਨੀ ਪਊਗੀ ਬਾਈ। ਜਿਵੇਂ ਆਪਾਂ ਲਾਵਾ ਦੇ ਨੇੜੇ ਪਹੁੰਚੇ ਆ, ਚਾਰ ਕੁ ਕਿਲੋਮੀਟਰ ਰਹਿ ਗਿਆ ਤੇ ਸੜਕਾਂ ਦੇ ਉੱਤੇ ਧੁੰਦ ਆ ਗਈ। ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਬਈ ਬਾਰਾਂ ਮਹੀਨੇ ਮੌਸਮ ਇਹੀ ਰਹਿੰਦਾ ਇੱਥੇ। ਤੇ ਸੇਮ ਰੂਟ ਵਾਪਸ ਆਉਣ ਦਾ ਮੇਰਾ ਕਾਰਨ ਇਹ ਆ ਵੀ ਜਿਹੜਾ ਦੂਜਾ ਰੂਟ ਆ ਉਹ ਰੂਟ ਬੰਦ ਆ ਜੀ। ਜਿਨ੍ਹਾਂ ਨੇ ਸਾਡੀਆਂ ਪੁਰਾਣੀਆਂ ਵੀਡੀਓ ਦੇਖੀਆਂ ਹੋਣੀਆਂ ਉਹਨਾਂ ਨੂੰ ਪਤਾ ਹੋਣਾ। ਤੇ ਦਾਰਜਲਿੰਗ ਨੂੰ ਲੈ ਕੇ ਮੇਰੀ ਕੀ ਅਪਡੇਟ ਆ ਉਹਦੇ ਬਾਰੇ ਵੀ ਤੁਹਾਨੂੰ ਆਪਾਂ ਕਿਤੇ ਨਾ ਕਿਤੇ ਖੜ੍ਹ ਕੇ ਦੱਸਦੇ ਹਾਂ। ਸਵੇਰੇ ਬੜੀ ਗਰਮੀ ਲੱਗ ਰਹੀ ਸੀ, ਗਰਮੀ 'ਚ ਘੁੰਮਣਾ ਹੁਣ ਬੜਾ ਔਖਾ ਲੱਗਦਾ। ਤੇ ਲਾਵਾ ਸਾਰਾ ਤਿੰਨ ਕਿਲੋਮੀਟਰ ਰਹਿ ਗਿਆ, ਸੜਕਾਂ 'ਚ ਧੁੰਦ ਆਉਣ ਲੱਗ ਗਈ। ਵਧੀਆ ਮੌਸਮ ਇੱਥੋਂ ਦਾ। ਵੈਸੇ ਇਹ ਸ਼ਹਿਰ ਹਜੇ ਟੂਰਿਸਟਾਂ ਦੀ ਨਿਗਾਹ ਤੋਂ ਪਰੇ ਆ। ਉਹ ਤਾਂ ਹੁਣ ਰਾਹ ਬੰਦ ਆ ਪਰਲੇ ਪਾਸੇ, ਤਾਂ ਲੋਕ ਇੱਧਰ ਦੀ ਆ ਰਹੇ ਨੇ। ਆਉਂਦੇ ਹੋਏ ਜਦੋਂ ਮੈਂ ਇੱਧਰ ਦੀ ਆਇਆ, ਮੈਂ ਵੈਸੇ ਹੀ ਆ ਗਿਆ, ਮੈਂ ਕਿਹਾ ਚੱਲ ਇੱਧਰ ਦੀ ਜਾ ਕੇ ਦੇਖਦੇ ਹਾਂ। ਇੱਥੇ ਆ ਕੇ ਪਤਾ ਲੱਗਿਆ, ਕਹਿੰਦੇ ਬਾਈ ਵਧੀਆ ਕੀਤਾ ਤੂੰ ਇੱਧਰ ਦੀ ਆ ਗਿਆ, ਜੇ ਦੂਜਾ ਰੂਟ ਚਲਿਆ ਜਾਂਦਾ ਜਿੱਧਰ ਦੀ ਸਾਰੇ ਲੋਕ ਜਾਂਦੇ ਨੇ ਫਿਰ ਉੱਥੇ ਫਸ ਜਾਣਾ ਸੀ, ਹਨਾ। ਤਾਂ ਕਰਕੇ ਹੁਣ ਆਉਂਦੇ ਹੋਏ ਵੀ ਆਪਾਂ ਨੂੰ ਇਹੀ ਪਾਸਾ ਆਉਣਾ ਪੈ ਰਿਹਾ। ਆਈ ਲਵ ਲਾਵਾ, ਇੱਥੇ ਖੜ੍ਹ ਜਾਂਦੇ, ਨਾਲੇ ਉਹ ਆ ਜਾਣਗੇ।
ਲੋ ਜੀ, ਇੱਕ ਵਾਰੀ ਫੇਰ ਦੁਬਾਰੇ ਲਾਵਾ ਸ਼ਹਿਰ ਦੇ ਵਿੱਚ ਆਪਾਂ ਆ ਗਏ ਆ। ਦਾਰਜਲਿੰਗ ਨੂੰ ਲੈ ਕੇ ਥੋੜਾ ਜਿਹਾ ਅਪਡੇਟ ਦੇ ਦਈਏ ਵੀ ਦਾਰਜਲਿੰਗ ਦਾ ਪ੍ਰੋਗਰਾਮ cancel ਕਰਤਾ, ਕਿਉਂਕਿ ਇੱਕ ਤਾਂ ਦਾਰਜਲਿੰਗ ਦੇਖੋ ਵੱਡੇ ਸ਼ਹਿਰ ਨੇ ਯਾਰ, ਗੈਂਗਟੌਕ ਕਰਕੇ ਹਨਾ, ਉੱਥੇ ਹੋਟਲਾਂ ਦੇ ਪੰਗੇ, ਪਾਰਕਿੰਗ ਦੇ ਪੰਗੇ, ਤੇ ਥਾਵਾਂ ਇੰਨੀਆਂ ਹੁੰਦੀਆਂ ਨਹੀਂ ਦੇਖਣ ਵਾਲੀਆਂ। ਥਾਵਾਂ ਉੱਥੇ ਸਾਰੀਆਂ ਦੁਕਾਨਾਂ ਵੱਡੀਆਂ ਹਨਾ, ਐਵੇਂ ਦਾ ਮਾਹੌਲ ਜਿਹਾ। ਬਸ ਇੱਕ ਇੰਡੀਆ ਦਾ ਸਭ ਤੋਂ ਉੱਚਾ ਰੇਲਵੇ ਸਟੇਸ਼ਨ ਆ ਉੱਥੇ, ਇੱਕ ਟੋਏ ਟ੍ਰੇਨ ਚੱਲਦੀ ਆ ਹਨਾ, ਬਸ ਉਹ ਚੀਜ਼ ਦੇਖਣ ਵਾਲੀ ਆ। ਉਹ ਮੈਨੂੰ ਆਪ ਨੂੰ ਹੀ ਨਹੀਂ ਪਸੰਦ ਆ ਰਹੀ ਚੀਜ਼। ਜਿਵੇਂ ਮੈਂ ਗੈਂਗਟੌਕ ਵੀ ਗਿਆ ਤਾਂ ਗੈਂਗਟੌਕ ਚੋਂ ਵੀ ਮੈਂ ਛੇਤੀ ਛੇਤੀ ਬਾਹਰ ਨਿਕਲਣ ਦੀ ਕੀਤੀ ਆ, ਠੀਕ ਆ। ਤਾਂ ਕਰਕੇ ਨਾ ਦਾਰਜਲਿੰਗ ਫਿਰ ਮੈਂ ਘੁੰਮ ਨਹੀਂ ਰਿਹਾ ਹੁਣ। ਜੇ ਕਦੇ ਦੁਬਾਰਾ ਇੱਧਰਲੇ ਪਾਸੇ ਆਏ ਤਾਂ ਉਦੋਂ ਦੇਖ ਜਾਂਗੇ। ਫਿਲਹਾਲ ਮੇਰੇ ਵੱਲੋਂ ਉਹ cancel ਆ, ਕਿਉਂਕਿ ਜਿੱਥੇ ਮੈਨੂੰ ਘੁੰਮ ਕੇ ਆਪ ਹੀ ਨਹੀਂ ਖੁਸ਼ੀ ਹੋਣੀ ਹੈ ਨਾ, ਉੱਥੇ ਫਿਰ ਮੈਂ ਤੁਹਾਨੂੰ ਵੀ ਕੀ ਵਲੋਗ ਬਣਾ ਕੇ ਦਿਖਾਊਂਗਾ ਜਾਲੀ ਖੁਸ਼ੀ ਨਾਲ, ਐਂ ਕਰਕੇ। ਕਿਉਂਕਿ ਵੱਡੇ ਸ਼ਹਿਰ ਦੇ ਵਿੱਚ ਜਦੋਂ ਵੜ ਜਾਂਦੇ ਆ ਹੈ ਨਾ, ਤਾਂ ਕਦੇ ਮੋਟਰਸਾਈਕਲ ਨਹੀਂ ਆਹ ਥਾਂ 'ਤੇ ਲਾਉਣਾ, ਕਦੇ ਪਾਰਕਿੰਗ ਨਹੀਂ ਕਰਨੀ, ਹੋਟਲ ਨਹੀਂ ਲੱਭਦੇ ਛੇਤੀ ਛੇਤੀ। ਦੇਖਣ ਨੂੰ ਉੱਥੇ ਉਹੀ ਦੁਕਾਨਾਂ ਹੁੰਦੀਆਂ ਨੇ ਵੱਡੇ ਸ਼ਹਿਰ, ਚੰਡੀਗੜ੍ਹ ਵਰਗੇ ਸ਼ਹਿਰ ਨੇ ਉਹ, ਠੀਕ ਆ। ਬਸ ਇੱਕ ਵਿਊ ਸੋਹਣਾ ਤੇ ਸੜਕਾਂ ਸੋਹਣੀਆਂ ਨੇ ਤੇ ਇੱਕ ਟੋਏ ਟ੍ਰੇਨ ਚੱਲਦੀ ਆ, ਬਸ ਇਹੀ ਚੀਜ਼ਾਂ ਦੇਖਣ ਵਾਲੀਆਂ ਨੇ। ਤਾਂ ਕਰਕੇ ਫਿਰ ਮੈਂ ਦਾਰਜਲਿੰਗ ਦਾ ਪ੍ਰੋਗਰਾਮ cancel ਕਰਤਾ ਤੇ ਇੱਥੋਂ ਆਪਾਂ ਸਿਲੀਗੁੜੀ ਹੋ ਕੇ ਅੱਗੇ ਨੂੰ ਜਾਵਾਂਗੇ। ਫਿਰ ਜਿਵੇਂ ਦਾ ਹੀ ਪ੍ਰੋਗਰਾਮ ਹੋਊਗਾ ਤੁਹਾਨੂੰ ਅੱਜ ਜਾਂ ਕੱਲ੍ਹ ਦੇ ਵਿੱਚ ਅਪਡੇਟ ਦਵਾਂਗੇ, ਠੀਕ ਹੈ? ਹਾਂਜੀ
भाजी और एक कप लगेगा आपको।
ਹਾਂ, ਇੱਕ और लगेगा।
देख देख व्यू देख बाबू,
हाँ नहीं नहीं अभी ये तो पी लें।
ये व्यू देख ले।
ਦੇਖ ਲਾ ਬਾਈ ਹੋਰਾਂ ਨੇ ਪਹਿਲੀ ਦੱਸਤਾ, ਐਡਾ ਕੱਪ ਦੇਖ ਕੇ ਕਹਿੰਦੇ ਮੈਨੂੰ ਲੱਗਦਾ ਵੀ ਤੈਨੂੰ ਕਹਿੰਦਾ ਇੱਕ ਹੋਰ ਕੱਪ ਲੱਗੂਗਾ, ਵੀ ਇੱਕ ਕੱਪ ਨਾਲ ਤੇਰਾ ਸਰਨਾ ਨਹੀਂ। ਮੈਂ ਕਿਹਾ ਠੀਕ ਹੈ। ਉਸੇ ਯੂਨੀਵਰਸਿਟੀ ਦੇ ਵਿੱਚ ਆਪਾਂ ਦੁਬਾਰਾ ਆ ਗਏ ਆ ਜਿੱਥੇ ਆਪਾਂ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਨਿਕਲੇ ਸੀ, ਤੇ ਨਾਲ ਅੱਜ ਆਪਣੇ ਮਾਸਟਰ ਜੀ ਨੇ, ਮਾਸਟਰ ਜੀ ਨੂੰ ਯੂਨੀਵਰਸਿਟੀ ਦਿਖਾ ਕੇ ਲੈ ਕੇ ਆਉਣੇ ਆ। ਵੈਸੇ ਤੁਹਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਆਪਾਂ ਸਾਰੀ ਦੇਤੀ ਸੀ ਵੀ ਪੂਰੀ ਇੰਡੀਆ ਦੇ ਵਿੱਚ ਇਹ ਇੱਕੋ ਇੱਕ ਯੂਨੀਵਰਸਿਟੀ ਆ, ਤੇ ਕਿਸੇ ਨੇ ਜੇ ਪ੍ਰੋਪਰ ਪਿਓਰ ਮੌਂਕ ਬਣਨਾ ਤਾਂ ਇੱਥੋਂ ਉਹ ਪੀ ਐਚ ਡੀ ਐਮ ਫਿਲ ਵਗੈਰਾ ਕਰਕੇ ਫੇਰ ਗਾਂਹ ਨੂੰ ਜਾਂਦੇ ਨੇ।
ਲਾਵਾ ਤੋਂ ਪੰਜ ਕਿਲੋਮੀਟਰ ਥੱਲੇ ਨੂੰ ਉਤਰ ਕੇ ਆ ਗਏ ਤੇ ਨਾਲ ਦੀ ਨਾਲ ਮੌਸਮ ਦੇ ਵਿੱਚ ਫਰਕ ਪੈ ਗਿਆ। ਦੇਖਣ ਨੂੰ ਤਾਂ ਲੱਗਦੀ ਆ ਬੱਦਲਵਾਈ ਜੀ, ਧੁੰਦ ਜੀ, ਪਰ ਹਵਾ ਹੁਣ ਓਨੀ ਠੰਡੀ ਨਹੀਂ ਰਹੀ ਜਿੰਨੀ ਟੌਪ ਤੇ ਸੀ। ਲਾਵਾ ਤਾਂ ਐਂ ਲੱਗਦਾ ਜਿਵੇਂ ਇੱਕ ਪਾਸ ਹੁੰਦਾ ਵੀ ਆਹ ਕ੍ਰਾਸ ਕਰਕੇ ਥੱਲੇ ਉਤਰਨਾ ਹੁੰਦਾ।
ਇਸ ਜਗ੍ਹਾ ਦਾ ਨਾਮ ਹੈਗਾ ਜੀ ਪਾਪੜ ਖੇਤੀ, ਤੇ ਹੁਣ ਕਹਿੰਦੇ ਹੌਲੀ ਹੌਲੀ ਨਾਮ ਬਦਲ ਕੇ ਇਹਦਾ ਹੋ ਗਿਆ ਪਾਪੜ ਖੇਪੀ। ਤੇ ਆਹ ਜਗ੍ਹਾ ਦੇ ਉੱਤੇ ਰੁਕੇ ਆ ਚਾਹ ਚੂਹ ਪੀਣ ਵਾਸਤੇ, ਹੁਣ ਕੌਫੀ ਪੀਣ ਲੱਗਿਆ, ਬਹੁਤ ਜ਼ਿਆਦਾ ਨੀਂਦ ਆ ਰਹੀ ਸੀ। ਤੇ ਇੱਥੋਂ ਸਿਲੀਗੁੜੀ ਕਿਤਨਾ ਰਹਿ ਗਿਆ ਯਹਾਂ ਸੇ? ਦੋ ਘੰਟੇ ਦੇ ਨੇੜੇ ਤੇੜੇ ਹਜੇ ਸਿਲੀਗੁੜੀ ਦਾ ਰਾਹ ਹੋਊਗਾ। ਬਹੁਤ ਜ਼ਿਆਦਾ ਨੀਂਦ ਆ ਰਹੀ ਹੈ ਯਾਰ, ਬੋਰ ਹੋ ਰਹੇ ਹਾਂ ਕਿਉਂਕਿ ਸੇਮ ਰਾਹ ਤੋਂ ਹੀ ਵਾਪਸ ਚੱਲੇ ਹਾਂ।
ਚੋਂ ਹੁਣ ਕੌਫੀ ਕੂਫੀ ਪੀ ਕੇ ਚੱਲਣ ਲੱਗੇ ਆ। ਗੱਲ ਇਹ ਆ ਵੀ ਜਿਹੜਾ ਹੋਟਲ ਦਾ ਮਾਲਕ ਸੀ ਉਹਨੇ ਤੜਕੇ ਆ ਕੇ ਸਿੱਧੇ ਉਠਾਤਾ ਯਾਰ, ਕਹਿੰਦਾ ਜੀ ਚਾਹ ਪੀ ਲਓ, ਛੇ ਵਜੇ ਆ ਗਿਆ। ਲੈ ਦੱਸ, ਉਦੋਂ ਬਾਅਦ ਫਿਰ ਨੀਂਦ ਆਈ ਨਹੀਂ ਹੈਗੀ ਮੁੜ ਕੇ, ਫਿਰ ਸਮਾਨ ਸਮੂਨ ਪੈਕ ਕਰਦੇ ਰਹੇ, ਤਾਂ ਕਰਕੇ ਫਿਰ ਹੁਣ ਨੀਂਦ ਆ ਰਹੀ ਆ। ਹੁਣ ਦੋ ਕੌਫੀਆਂ ਪੀ ਲਈਆਂ ਸਟਰੋਂਗ ਜੀਆਂ, ਹੁਣ ਕੰਮ ਲੋਟ ਆ। ਫਿਲਹਾਲ ਇੱਥੋਂ ਸਤੱਤਰ ਕਿਲੋਮੀਟਰ ਦੇ ਨੇੜੇ ਤੇੜੇ ਰਹਿ ਗਿਆ ਸਿਲੀਗੁੜੀ ਤੇ ਦੋ ਘੰਟਿਆਂ ਦਾ ਰਾਹ। ਇੱਧਰਲੇ ਪਾਸੇ ਬੁੱਧ ਧਰਮ ਵਾਲਿਆਂ ਦਾ ਮੰਦਿਰ ਤੇ ਉੱਪਰਲੇ ਪਾਸੇ ਗੁਰੂ ਰਿੰਪੋਚੀ ਦੀ ਮੂਰਤੀ। ਅੱਜ ਅੱਜ ਦੀ ਦਿਹਾੜੀ ਮੈਂ ਠੰਡ 'ਚ ਆ, ਅੱਜ ਦੀ ਦਿਹਾੜੀ ਵੀ ਨਹੀਂ, ਘੰਟਾ ਡੇਢ ਹੋਰ ਕਹਿ ਸਕਦੇ ਹੋ, ਉਸ ਤੋਂ ਬਾਅਦ ਫਿਰ ਗਰਮੀ 'ਚ ਹੋ ਜਾਂਗੇ। ਜਿਹੜੀਆਂ ਜੈਕਟਾਂ ਜੁਕਟਾਂ ਪਾਈਆਂ ਨੇ ਹੁਣ ਸੋਹਣੀਆਂ ਲੱਗਦੀਆਂ ਨੇ ਮੈਨੂੰ ਪਾਈਆਂ, ਮੁੜ ਕੇ ਇਹ ਮੈਨੂੰ ਹੁਣ ਚੁੱਭਣਗੀਆਂ।
ਸਾਹਮਣੇ ਰੋਡ ਤੇ ਮੋਟਰਸਾਈਕਲ ਖੜਾ ਤੇ ਸਿੱਧੀ ਸੜਕ ਜਾ ਰਹੀ ਆ ਸਿਲੀਗੁੜੀ ਨੂੰ। ਤੇ ਹੁਣ ਆਪਾਂ ਆ ਗਏ ਆ ਜੀ ਇੱਥੇ ਚਾਹ ਦੇ ਬਾਗ ਦੇ ਵਿੱਚ ਚਾਹ ਚੂਹ ਦੇਖਣ ਵਾਸਤੇ। ਇੱਕ ਨਾਲ ਦੇ ਹੁੰਦੇ ਨੇ, ਉਹ ਦੂਰ ਤੱਕ ਨੇ ਯਾਰ ਖੇਤ, ਐਵੇਂ ਦੇ ਪੱਤੇ ਲੱਗੇ ਹੋਏ ਨੇ।
ਬਸ ਤੋੜ ਲੈਂਦੇ ਨੇ, ਸੁਕਾ ਲੈਂਦੇ ਨੇ। ਅਸਲ ਦੇ ਵਿੱਚ ਜਦੋਂ ਇੱਥੇ ਡਿਊਟੀ ਲੱਗਦੀ ਆ ਨਾ, ਤੋੜਨ ਤੋਂ ਬਾਅਦ ਟੋਕਰੀਆਂ 'ਚ ਪਾਉਣ ਤੋਂ ਬਾਅਦ ਜਿਹੜਾ ਬਲੈਰੋ ਵਾਲਾ ਪਿਕਅਪ ਜਿਹਾ ਨਹੀਂ ਹੁੰਦਾ, ਟਾਟਾ ਚਾਰ ਸੌ ਸੱਤ ਕਹਿ ਦਈਏ, ਉਹਦੇ ਵਿੱਚ ਲੱਦ ਲੈਂਦੇ ਨੇ ਸਾਰੀ ਚਾਹ ਇਹ, ਠੀਕ ਆ। ਤੇ ਉਹਨੂੰ ਇਹ ਚੁੰਨੀ ਨਾਲ ਢੱਕ ਲੈਂਦੇ ਨੇ ਉੱਤੋਂ, ਤਰਪਾਲ ਨਹੀਂ ਪਾਉਂਦੇ ਉਹਦੇ ਉੱਤੇ, ਚੁੰਨੀ ਨਾਲ ਢੱਕ ਲੈਂਦੇ ਨੇ ਵੀ ਪੱਤੇ ਉੱਡਣ ਨਾ। ਰਾਹ ਦੇ ਵਿੱਚ ਮੈਂ ਬਹੁਤ ਥਾਵਾਂ ਦੇ ਉੱਤੇ ਦੇਖਿਆ। ਹਾਂਜੀ ਮਾਸਟਰ ਜੀ, ਬਾਈਕ ਲੈ ਕੇ ਇਧਰ ਆਊਂ ਜਾਂ ਲੈ ਕੇ ਆ? ਲੋ ਜੀ, ਫੋਟੋਆਂ ਫੋਟੋਆਂ ਖਿਚਾ ਕੇ ਰੀਲਾਂ ਬਣਵਾ ਕੇ ਚੱਲ ਪਏ ਆ। ਤਰਤਾਲੀ ਕਿਲੋਮੀਟਰ ਗੈਂਗਟੌਕ ਸਤਾਨਵੇਂ, ਸਿਲੀਗੁੜੀ ਤੇਤੀ ਕਿਲੋਮੀਟਰ। ਰਾਹ ਬਹੁਤ ਸੋਹਣਾ ਬਣਿਆ ਹੋਇਆ ਤੇ ਤੇਤੀ ਕਿਲੋਮੀਟਰ ਮਤਲਬ ਅੱਧਾ ਘੰਟਾ। ਚਾਹਾਂ ਦੇ ਬਾਗ ਲੱਗੇ ਹੋਏ ਨੇ ਆਲੇ ਦੁਆਲੇ, ਸੜਕਾਂ ਤੇ ਕੁੱਤੇ ਫਿਰਦੇ ਨੇ ਲੰਗ ਮਾਰਦੇ, ਪੁਲਿਸ ਵਾਲੇ ਖੜੇ ਨੇ ਤੇ ਆਹ ਇੱਧਰ ਗੱਡੀਆਂ ਖੜੀਆਂ ਨੇ ਪੁਲਿਸ ਵਾਲੀਆਂ। ਬਾਂਦਰੀ ਬਾਂਦਰੀ ਹੋਇਆ ਹੋਇਆ ਕੰਮ ਇੱਥੇ, ਮੂੰਹ ਮਾ ਚਲਾਈ ਬੈਠੇ ਨੇ, ਕਦੇ ਗੱਡੀ 'ਚ ਵੱਜਦਾ ਕੋਈ ਬਾਂਦਰ, ਕੋਈ ਮੋਟਰਸਾਈਕਲ 'ਚ ਵੱਜਿਆ ਹੋਣਾ। ਤੇ ਆਪਾਂ ਪਹੁੰਚ ਗਏ ਹਾਂ ਜੀ ਇਸ ਟਾਈਮ ਕੋਰੋਨੇਸ਼ਨ ਬ੍ਰਿਜ ਦੇ ਕੋਲ, ਠੀਕ ਹੈ, ਜਿੱਥੇ ਆ ਕੇ ਵਾਈ ਜੰਕਸ਼ਨ ਬਣਦਾ। ਤੇ ਇੱਕ ਸੜਕ ਲੰਘ ਜਾਂਦੀ ਸਿੱਕਮ ਨੂੰ ਤੇ ਇੱਕ ਪਿੱਛੇ ਪਾਸੇ ਨੂੰ ਮੁੜ ਜਾਂਦੇ ਜਿੱਧਰ ਨੂੰ ਆਪਾਂ ਜਾਵਾਂਗੇ, ਸਿਲੀਗੁੜੀ ਵਾਲੇ ਪਾਸੇ ਨੂੰ। ਇਸ ਕੋਰੋਨੇਸ਼ਨ ਬ੍ਰਿਜ ਨੂੰ ਬਾਗ ਬ੍ਰਿਜ ਵੀ ਕਿਹਾ ਜਾਂਦਾ, ਕਿਉਂਕਿ ਆਹ ਦੇਖੋ ਇੱਥੇ ਸ਼ੇਰ ਬਣਿਆ ਹੋਇਆ, ਠੀਕ ਆ। ਸ਼ੇਰਾਂ ਦੇ ਬ੍ਰਿਜ ਤੇ ਬਾਂਦਰਾਂ ਦਾ ਰਾਜ। ਆਹ ਉਹਦੇ ਮੂਧਾ ਕੀਤਾ ਪਕੌੜੀ ਪੈ ਜੂ ਓਏ। ਬ੍ਰਿਜ ਸੋਹਣਾ ਬਣਿਆ ਹੋਇਆ ਪਰ ਬਹੁਤ ਇਹ, ਪਰ ਇਹਦੇ ਉੱਤੇ ਪਾਰਕਿੰਗ ਨਹੀਂ ਹੈਗੀ, ਮੋਟਰਸਾਈਕਲ ਖੜਾ ਕੇ ਆਪਾਂ ਫੋਟੋ ਨਹੀਂ ਖਿੱਚ ਸਕਦੇ। ਉਹ ਗਾਹਾਂ ਜਾ ਕੇ ਲਾਉਣੇ ਆ ਕਿਤੇ। ਉਹ ਸੀ ਸਾਹਮਣੇ ਕੋਰੋਨੇਸ਼ਨ ਬ੍ਰਿਜ, ਦਿਖਾ ਕੇ ਲਿਆਵਾਂ ਛੇਤੀ ਛੇਤੀ, ਇਹ ਤੋਂ ਪਹਿਲਾਂ ਕਿਤੇ ਪੁਲਿਸ ਵਾਲੇ ਸੀਟੀ ਮਾਰ ਦੇਣ। ਉਹ ਸੀ ਬਣਿਆ ਸੋਹਣਾ ਹੋਇਆ ਇਹ, ਉਹ ਦੇਖੋ ਬਹੁਤ ਵੱਡਾ ਯਾਰ। ਉਦੋਂ ਜਾਂਦੇ ਹੋਏ ਤੁਹਾਨੂੰ ਉਧਰਲੇ ਪਾਸਿਓਂ ਦਿਖਾਇਆ ਮੈਂ, ਉਦੋਂ ਗੱਲ ਜੀ ਬਣੀ ਨਹੀਂ, ਅੱਜ ਸੋਹਣਾ ਲੱਗ ਰਿਹਾ। ਉਹਦੇ ਉੱਤੇ ਨਾਂ ਵੀ ਲਿਖਿਆ ਕੋਰੋਨੇਸ਼ਨ ਬ੍ਰਿਜ। ਆ ਥੱਲੇ ਦਰਿਆ ਚੱਲ ਰਿਹਾ ਟੀਸਟਾ। ਚਲੋ ਜੀ, ਬਾਜਾਂ ਜਿਹੀਆਂ ਲਾ ਕੇ ਮਾਰਨ। ਵਿੱਚ ਆਪਾਂ ਐਂਟਰ ਕਰ ਗਏ ਆ ਜੀ। ਹੋਟਲ ਦਾ ਮੈਪ ਆਪਾਂ ਲਾ ਲਿਆ। ਇੱਥੋਂ ਸਾਰਾ ਅੱਠ ਨੌ ਕਿਲੋਮੀਟਰ ਆ ਤੇ ਅੱਧਾ ਘੰਟਾ ਲੱਗ ਜਾਣਾ ਪਹੁੰਚਣ ਤੇ। ਟ੍ਰੈਫਿਕ ਇੱਥੋਂ ਹੀ ਸ਼ੁਰੂ ਹੋ ਗਈ। ਆਪਾਂ ਪਹੁੰਚ ਗਏ ਆ ਜੀ ਅਗਰਵਾਲ ਗੁੱਡੂ ਗੈਸਟ ਹਾਊਸ, ਤੇ ਇਹ ਗੈਸਟ ਹਾਊਸ ਫॉर ਰਾਈਡਰਸ ਲਿਖਿਆ ਹੋਇਆ, ਤੇ ਬਾਈ ਵੀ ਇਹ ਰਾਈਡਰ ਆ। ਇਹ ਮੁੰਡੇ ਮੈਨੂੰ ਲੈ ਕੇ ਆਏ ਨੇ, ਕਿਉਂਕਿ ਜਿਹੜੇ ਗੁੱਡੂ ਵਾਲਿਆਂ ਦੀ ਚੇਨ ਆ ਇੱਕ, ਜਿਹੜਾ ਲਾਚੁੰਗ ਦੇ ਵਿੱਚ ਇਹ ਰੁਕੇ ਸੀ ਨਾ, ਉੱਥੇ ਵੀ ਇਹਨਾਂ ਦਾ ਹੀ ਸੀ।
ਤੇ ਲਾਚੁੰਗ ਦੇ ਵਿੱਚ ਇਹ ਰੁਕੇ ਸੀ, ਉੱਥੇ ਵੀ ਇਹਨਾਂ ਦੀ ਸੀ ਗੁੱਡੂ ਹਾਊਸ ਦਾ। ਜੀ ਹੋਟਲ 'ਚ ਸਮਾਨ ਆਪਾਂ ਰੱਖਿਆ ਆ ਤੇ ਮੈਪ ਆਪਾਂ ਲਾ ਲਿਆ ਹੁਣ ਦੁਕਾਨ ਦਾ, ਹੈਲਮਟ ਵਾਲੀ ਦਾ। ਅੱਛਾ, ਹੈਲਮਟ ਭੁੱਲ ਗਿਆ। ਮੋਟਰਸਾਈਕਲ ਚਲਾ ਰਹੇ ਆ ਜੈਕਟ ਲਾ ਕੇ ਤੇ ਠੰਡੀ ਠੰਡੀ ਹਵਾ ਲੱਗ ਰਹੀ ਆ ਬਾਈ। ਇੰਨੀ ਗਰਮੀ ਆ ਨਾ, ਮੈਨੂੰ ਤਾਂ ਇਹੀ ਸੋਚ ਡਰ ਇਹੀ ਸੋਚ ਸੋਚ ਕੇ ਡਰ ਲੱਗੀ ਜਾਂਦਾ ਵੀ ਪੰਜਾਬ 'ਚ ਕੀ ਮਾਹੌਲ ਆ ਗਰਮੀ ਦਾ। ਓਏ ਹੋਏ ਹੋਏ, ਕਿਉਂਕਿ ਜਦੋਂ ਤੱਕ ਮੈਂ ਜਾਊਂਗਾ ਉਦੋਂ ਤੱਕ ਤਾਂ ਸਿਖਰਾਂ ਤੇ ਹੋ ਜਾਊਗਾ ਕੰਮ। ਗਰਮੀ ਦੇ ਵਿੱਚ ਮੋਟਰਸਾਈਕਲ ਚਲਾਉਣਾ ਬਹੁਤ ਔਖਾ, ਇਹਦੇ ਵਿੱਚੋਂ ਹੀਟ ਮਾਰਨ ਲੱਗ ਜਾਂਦਾ, ਸੇਕ ਮਾਰਨ ਲੱਗ ਜਾਂਦਾ ਮੋਟਰਸਾਈਕਲ 'ਚੋਂ। ਇਹਨੂੰ ਬਾਇਆ ਆਪਾਂ ਟ੍ਰੇਨ ਵੀ ਭੇਜ ਸਕਦੇ ਆ, ਪਰ ਟ੍ਰੇਨ ਵਾਲੇ ਮੋਟਰਸਾਈਕਲ ਦੀ ਸੰਭਾਲ ਨਹੀਂ ਕਰਦੇ ਆ, ਗਧੇ ਵਾਂਗੂ ਸੁੱਟਦੇ ਨੇ, ਆਲੂ ਦੀ ਬੋਰੀ ਵਾਂਗੂ ਚੱਕ ਚੱਕ ਮਾਰਦੇ ਨੇ। ਪਹਿਲਾਂ ਸਾਡੇ ਕੋਲ ਜਿਹੜੇ ਮੋਟਰਸਾਈਕਲ ਹੁੰਦੇ ਉਹਨਾਂ ਦੇ ਟੈਂਕੀਆਂ ਦੇ ਚਿੱਬ ਪਾ ਦੇ, ਕਦੇ ਸ਼ੀਸ਼ੇ ਤੋੜਦੇ, ਕਦੇ ਨੰਬਰ ਪਲੇਟਾਂ ਟੁੱਟੀਆਂ ਮਿਲੀਆਂ, ਹਨਾ। ਫਿਰ ਉਹ ਚੀਜ਼ ਕਰਕੇ ਹੁਣ ਇਹਦਾ ਸਮਾਨ ਵੀ ਮਹਿੰਗਾ, ਟੈਂਕੀ ਚਿੱਬ ਚਿੱਬ ਪੈ ਕੇ ਖਰਚਾ ਖੜਾ ਹੋ ਜਾਊਗਾ। ਕੋਈ ਨਾ, ਫਿਰ ਸਵੇਰੇ ਸਵੇਰੇ ਠੰਡੇ ਠੰਡੇ ਸਫ਼ਰ ਕਰਿਆ ਕਰਾਂਗੇ, ਦੋ ਤਿੰਨ ਵਜੇ ਤੋਂ ਲੈ ਕੇ ਸਵੇਰ ਦੇ ਦਸ ਗਿਆਰਾਂ ਵਜੇ ਤੱਕ। ਤੇ ਜਿਹੜਾ ਗਿਆਰਾਂ ਵਜੇ ਤੋਂ ਬਾਅਦ ਮੌਸਮ ਸ਼ੁਰੂ ਹੁੰਦਾ, ਗਿਆਰਾਂ ਵਜੇ ਤੋਂ ਲੈ ਕੇ ਦੋ ਤਿੰਨ ਵਜੇ ਤੱਕ ਪੂਰੀ ਪੀਕ ਤੇ ਧੁੱਪ ਹੁੰਦੀ ਆ, ਉਦੋਂ ਕੋਈ ਹੋਟਲ ਲੈ ਕੇ ਆਰਾਮ ਕਰ ਲਿਆ ਕਰਾਂਗੇ। ਤੇ ਜਿਹੜੀਆਂ ਦੇਖਣ ਵਾਲੀਆਂ ਚੀਜ਼ਾਂ ਹੈਗੀਆਂ ਨੇ ਹਨਾ, ਉਹਨਾਂ ਥਾਵਾਂ ਤੇ ਤਾਂ ਫਿਰ ਆਪਾਂ ਨੂੰ ਦੁਪਹਿਰੇ ਹੀ ਘੁੰਮਣਾ ਪਊਗਾ। ਜਿਵੇਂ ਇਹੋ ਜਿਹੇ ਟਾਈਮ ਬੰਦਾ ਲੰਘ ਜੇ, ਵਧੀਆ ਮੌਸਮ ਆ, ਪਰ ਗੱਲ ਐ ਵੀ ਰਾਤ ਨੂੰ ਉੱਪਰ ਹਾਈਵੇ ਹੋਵੇ, ਕਿਸੇ ਪਿੰਡਾਂ ਪੁੰਡਾਂ 'ਚ ਨਾ ਵੜਨਾ ਪੈ ਜੇ, ਫਿਰ ਕੰਮ ਔਖਾ ਹੋ ਜੂ। ਜੇ ਹਾਈਵੇ ਤੇ ਜਾਣਾ ਫਿਰ ਤਾਂ ਕੰਮ ਠੀਕ ਆ। ਫਿਲਹਾਲ ਇੱਥੋਂ ਹਜੇ ਹਾਈਵੇ ਸ਼ੁਰੂ ਨਹੀਂ ਹੋਇਆ, ਅੱਗੇ ਜਾ ਕੇ ਉੱਤਰ ਪ੍ਰਦੇਸ਼ ਦੇ ਵਿੱਚ ਹਾਈਵੇ ਜੇ ਸ਼ੁਰੂ ਹੋਣਗੇ। ਹੁਣ ਆਪਾਂ ਚੱਲੇ ਆ ਬਸ ਉਸੇ ਦੁਕਾਨ ਤੇ ਜਿੱਥੋਂ ਆਪਾਂ ਇੰਟਰਕਮ ਲੈਣਾ। ਉਹ ਵੀ ਤੁਹਾਨੂੰ ਦੱਸਦੇ ਆ ਵੀ ਇੰਟਰਕਮ ਹੁੰਦਾ ਕੀ ਆ।
ਇੱਧਰਲੇ ਪਾਸੇ ਬਾਈ ਹੋਰਾਂ ਦੀ ਦੁਕਾਨ ਆ ਜੀ। ਖੋਲਾਂ ਗੇਟ, ਬੈਟਰੀ ਵੀ ਡਾਊਨ ਹੋ ਗਈ। ਤੇ
वो बनाना, कंटेंट बनाना है इंस्टाग्राम।
ਲੋ ਜੀ, ਬਾਜ਼ਾਰ ਚੋਂ ਆਪਾਂ ਵਾਪਸ ਆ ਗਏ ਆ। ਇਹ ਆਪਣਾ ਕਮਰਾ ਇੱਥੇ। ਆਹ ਚੀਜ਼ ਦੀ ਮੈਂ ਗੱਲ ਕਰਦਾ ਸੀ, ਇੰਟਰਕਮ, ਇਹ ਆਪਾਂ ਲਵਾਇਆ ਤੇ ਇਹਦਾ ਖਰਚਾ ਹੈਗਾ ਸੀ ਪੰਜ ਹਜ਼ਾਰ ਰੁਪਏ, ਸੰਤਾਲੀ ਸੌ ਰੁਪਏ ਮੰਗਦਾ ਸੀ ਬਾਈ। ਤੇ ਬਾਅਦ ਦੇ ਵਿੱਚ ਬਾਈ ਨੇ ਆਪਣੀ ਪ੍ਰੋਫਾਈਲ ਪ੍ਰੋਫਾਈਲ ਦੇਖ ਕੇ ਕਹਿੰਦਾ ਬਾਈ ਤੁਸੀਂ ਮੇਰੀ ਜੀ ਵੀਡੀਓ ਬਣਾ ਕੇ ਪਾ ਦਿਓ, ਤੇ ਉਹਨੇ ਸੱਤ ਸੌ ਰੁਪਈਆ ਆਪਾਂ ਨੂੰ ਛੱਡਤਾ। ਇਹਦੇ ਉੱਤੋਂ ਆਟੋਮੈਟਿਕ ਫੋਨ ਵੀ ਚੱਕਿਆ ਜਾਂਦਾ, ਤੁਸੀਂ ਮਿਊਜ਼ਿਕ ਸ਼ਬਦ ਕੁਝ ਵੀ ਸੁਣਨਾ ਸਾਰਾ ਕੁਝ ਇਹਦੇ ਵਿੱਚ ਚੱਲ ਜਾਂਦਾ। ਤੇ ਨਾਰਮਲ ਤੁਸੀਂ ਦੋ ਤਿੰਨ ਬੰਦੇ ਰਾਈਡ ਕਰ ਰਹੇ ਹੋ, ਦੂਜੇ ਬੰਦੇ ਨਾਲ ਗੱਲ ਕਰਨਾ ਤਾਂ ਵਾਕੀ ਟਾਕੀ ਵਾਕੀ ਟਾਕੀ ਵਾਂਗੂ ਵੀ ਮਤਲਬ ਕੰਮ ਕਰਦਾ ਇਹ। ਆਹ ਦੇਖ ਲਓ, ਠੀਕ ਆ, ਇਹਨੂੰ ਇੰਟਰਕਮ ਕਹਿੰਦੇ ਨੇ। ਆਹ ਬਟਨ ਹੈਗਾ ਜੀ ਕਾਲ ਚੱਕਣ ਵਾਲਾ, ਇੱਥੋਂ ਕਾਲ ਕੱਟਣ ਵਾਲਾ। ਆਹ ਜਿਹੜਾ ਬਟਨ ਬਣਾਇਆ ਹੋਇਆ, ਇੱਥੋਂ ਐ ਵੀ ਦੋ ਤਿੰਨ ਬੰਦੇ ਆਪਸ ਦੇ ਵਿੱਚ ਜੇ ਗੱਲ ਕਰਨੀ ਚਾਹੁੰਦੇ ਨੇ ਤਾਂ ਉਹ ਗੱਲ ਕਰ ਸਕਦੇ ਨੇ, ਵਾਕੀ ਟਾਕੀ ਵਾਂਗੂ ਕੰਮ ਆ ਜਾਂਦਾ। ਠੀਕ ਆ, ਜੇ ਆਪਾਂ ਨੂੰ ਕੋਈ ਫੋਨ ਕਰਦਾ, ਹੁਣ ਵਾਰੀ ਵਾਰੀ ਮੋਟਰਸਾਈਕਲ ਖੜਾ ਕੇ ਗਲਵਜ਼ ਕੱਢ ਕੇ ਫੋਨ ਜੇਬ ਚੋਂ ਕੱਢਣ ਦੀ ਲੋੜ ਨਹੀਂ ਹੈਗੀ, ਆਟੋਮੈਟਿਕ ਚੱਕਿਆ ਜਾਇਆ ਕਰੂਗਾ। ਫਿਲਹਾਲ ਇਹਨੂੰ ਮੈਂ ਚਾਰਜਿੰਗ ਤੇ ਲਾਇਆ ਹੋਇਆ ਤੇ ਕਿਹਾ ਜਾਂਦਾ ਵੀ ਇੱਕ ਵਾਰੀ ਚਾਰਜ ਹੋਣ ਤੇ ਇਹ ਦੋ ਢਾਈ ਦਿਨ ਚੱਲ ਜਾਂਦਾ ਆਰਾਮ ਨਾਲ। ਇਹ ਬਹੁਤ ਜ਼ਰੂਰੀ ਚੀਜ਼ ਆ, ਵਧੀਆ ਚੀਜ਼ ਆ ਤੇ ਬੰਦਾ ਫਿਰ ਫ੍ਰੀ ਜਾ ਹੋ ਕੇ, ਵਿਹਲਾ ਜਾ ਹੋ ਕੇ ਘੁੰਮਦਾ ਰਹਿੰਦਾ। ਲੋ ਜੀ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ।
ভেবা
ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਆ ਯਾਰ, ਬਹੁਤ ਜ਼ਿਆਦਾ ਗਰਮੀ ਆ, ਸੌਂ ਲੱਗੇ ਮੈਨੂੰ ਤਾਂ ਗਰਮੀ 'ਚ ਨਾ ਘਬਰਾਹਟ ਹੋਣ ਲੱਗ ਜਾਂਦੀ ਆ।
ভেবা দেখার মতো হইনি, আমি হতো ভেবা দেখার মতো হইনি।
ਤੇ ਹੁਣੇ ਹੁਣੇ ਬਸ ਬਾਹਰ ਜਾ ਕੇ ਆਏ ਆ, ਕਮਰੇ 'ਚ ਪੱਖਾ ਲੱਗਿਆ ਹੋਇਆ ਪਰ ਕਿਸੇ ਪਾਸਿਓਂ ਕੋਈ ਹੀਲਾ ਨਹੀਂ ਹੋ ਰਿਹਾ।
কেস দেখা হচ্ছে কি বলতো, সেটা না এমনি একটা রকমের কথা শুনেই খালি আসা তো,
ਮੈਨੂੰ ਲੱਗਦਾ ਨਹਾ ਕੇ ਸੌਣਾ ਪਊਗਾ ਤੇ ਤੜਕੇ ਫੇਰ ਉੱਠ ਕੇ ਨਹਾਉਣਾ ਪਊਗਾ, ਜਿਹੜੇ ਹਿਸਾਬ ਦੀ ਗਰਮੀ ਸ਼ੁਰੂ ਹੋ ਗਈ।
আগে একটু আগে
ਇੰਨੀ ਗਰਮੀ 'ਚ ਘੁੰਮਣਾ, ਫੋਨ ਯੂਜ਼ ਕਰਨੇ, ਹਨਾ, ਕੈਮਰੇ ਯੂਜ਼ ਕਰਨੇ, ਸਾਰਾ ਕੁਝ ਹੀਟ ਕਰ ਜਾਂਦਾ।
বুঝলি, অনেক অনেক কথা বলেছিল তো, এই যেতে হবে ওই জন্য আমি তোকে বললাম, ওই যে তখন এই হাত পা ছেড়ে দিলে না হই না, মেন কথা গিয়ে দেখাবো।
ਤੇ ਚਲੋ ਮਿਲਦੇ ਆ ਕੱਲ੍ਹ ਨੂੰ ਫਿਰ ਨਵੇਂ ਸਫ਼ਰਾਂ ਤੇ। ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ ਤੇ ਬਾਕੀ ਹੁਣ ਕਿਹੜੀਆਂ ਕਿਹੜੀਆਂ ਥਾਵਾਂ ਦੇ ਉੱਤੇ ਜਾਵਾਂਗੇ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਦੱਸਾਂਗੇ।
এরপরে যখন যখন আমি নিজে যখন রাইড বেরাবো, যখন অরুণাচল প্রদেশ যাও, তখন আমি বলবো যে হ্যাঁ দেখি মলাই দেখি সব হিংসা করে বুঝলি, আমার বিশাল ও চাকরি বাকরি করে যা করতে না পারে না, আমি তাই করি।
ਹੋ ਸਕਿਆ ਤਾਂ ਤੁਹਾਨੂੰ ਨਵੀਂ ਨਵੀਆਂ ਥਾਵਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਬਿਹਾਰ ਦੇ ਵਿੱਚ ਤੇ ਉੱਤਰ ਪ੍ਰਦੇਸ਼ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।